ਹਾਂਜੀ ਦੋਸਤੋ, ਕੀ ਹਾਲ ਆ ਸਾਰਿਆਂ ਦਾ? ਆਓ ਫਿਰ ਵੱਧ ਤੋਂ ਵੱਧ ਸਾਈਕਲ ਚਲਾਈਏ, ਆਪਣੀ ਸਿਹਤ ਤੇ ਦੇਸ਼ ਬਚਾਈਏ। ਅੱਜ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਆਏ ਆ ਕਿ ਵਿਆਹ ਤੋਂ ਪਹਿਲਾਂ ਦੋਵੇਂ ਜੀਵਨ ਸਾਥੀਆਂ ਦਾ ਬਲੱਡ ਟੈਸਟ ਤੇ ਜੋ ਰੂਟੀਨ ਟੈਸਟ ਕਰਾਉਣੇ ਲਾਜ਼ਮੀ ਹੈ, ਜ਼ਰੂਰੀ ਹੈ ਜਾਂ ਨਹੀਂ। ਦੇਖੋ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ, ਜਦੋਂ ਦੋ ਮਨੁੱਖ ਆਪਸ ਵਿੱਚ ਇੱਕ ਨਵੇਂ ਰਿਸ਼ਤੇ ਦੇ ਬੰਧਨ ਵਿੱਚ ਬੱਝ ਰਹੇ ਹੁੰਦੇ ਹਨ, ਤਾਂ ਉਹ ਜੋ ਰਿਸ਼ਤਾ ਸੱਚ ਦੀ ਬੁਨਿਆਦ ਤੇ ਰੱਖਣਾ ਚਾਹੀਦਾ ਹੈ। ਕਈ ਵਾਰੀ ਕਿਸੇ ਨੂੰ ਕੋਈ ਸਰੀਰਕ ਰੋਗ ਹੁੰਦਾ ਹੈ, ਉਹ ਲੰਮੀ ਦੇਰ ਚੱਲਣ ਵਾਲਾ ਰੋਗ ਹੁੰਦਾ ਹੈ। ਅਸੀਂ ਆਪਦੇ ਜੀਵਨ ਸਾਥੀ ਤੇ ਉਸ ਦੇ ਪਰਿਵਾਰ ਤੋਂ ਉਹ ਰੋਗ ਲੁਕੋ ਕੇ ਇਸ ਬੰਧਨ ਦੇ ਵਿੱਚ ਬੱਝ ਜਾਂਦੇ ਹਾਂ। ਫਿਰ ਅਸੀਂ ਸਾਰੀ ਉਮਰ ਹੀ ਇੱਕ ਦੂਜੇ ਦੇ ਵਿੱਚ ਗਿਲੇ ਸ਼ਿਕਵੇ ਦੇ ਨਾਲ ਜਿਉਂਦੇ ਹਾਂ। ਕਈ ਵਾਰੀ ਸਾਡੇ ਤੇ ਪਰਿਵਾਰਕ ਪ੍ਰੈਸ਼ਰ ਪਾਇਆ ਜਾਂਦਾ ਹੈ, ਕੋਈ ਸਾਡਾ ਰਿਸ਼ਤੇਦਾਰ, ਫੁੱਫੜ, ਮਾਮਾ, ਭੂਆ, ਜੀਜਾ ਧੱਕੇ ਨਾਲ ਰਿਸ਼ਤਾ ਲੈ ਆਉਂਦਾ ਹੈ, ਤਾਂ ਅਸੀਂ ਉਹ ਰਿਸ਼ਤੇ ਨੂੰ ਨਾ ਨਾ ਕਰਨ ਦੀ ਬਜਾਏ ਦਾਜ ਦੀ ਲਾਲਚ ਵਿੱਚ ਜਾਂ ਉਹਨਾਂ ਨੂੰ ਨਾ ਨਹੀਂ ਕਹਿ ਸਕਦੇ, ਉਸ ਦੇ ਆੜ ਵਿੱਚ ਅਸੀਂ ਉਹ ਰਿਸ਼ਤਾ ਮਨਜ਼ੂਰ ਕਰ ਲੈਂਦੇ ਹਾਂ। ਤਾਂ ਫਿਰ ਸਾਰੀ ਉਮਰ ਇੱਕ ਦੂਜੇ ਤੇ ਗਿਲੇ ਸ਼ਿਕਵੇ ਤੇ ਨਿੱਤ ਦੀ ਲੜਾਈ ਪੱਲੇ ਪੈ ਜਾਂਦੀ ਹੈ। ਸੋ ਅੱਜ ਅਸੀਂ ਗੱਲ ਕਰਦੇ ਹਾਂ ਵੀ ਇਹ ਜਿਹੜਾ ਜੀਵਨ ਸਾਥੀ ਇੱਕ ਦੂਜੇ ਨਾਲ ਵਿਆਹ ਦੇ ਜੋ ਬੰਧਨ 'ਚ ਬੱਝਣ ਤੋਂ ਪਹਿਲਾਂ ਕੀ ਸਰੀਰ ਦੇ ਟੈਸਟ ਕਰਾਉਣਾ ਜ਼ਰੂਰੀ ਹੈ? ਇਸ ਬਾਰੇ ਤੁਸੀਂ ਕਮੈਂਟ ਵਿੱਚ ਰਾਏ ਦੇਣੀ ਹੈ ਤੇ ਤੁਹਾਡੇ ਛੋਟੇ ਵੀਰ ਦਾ channel SUNRISE Way for good health ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ, ਕਿਉਂਕਿ ਇਸ ਮੁੱਦੇ ਤੇ ਅਸੀਂ ਕਦੇ ਗੱਲ ਹੀ ਨਹੀਂ ਕੀਤੀ। ਇਸ ਮੁੱਦੇ ਦੇ ਉੱਪਰ ਅਸੀਂ ਅੱਜ ਖੁੱਲ੍ਹ ਕੇ ਗੱਲ ਕਰਾਂਗੇ, ਕਿਉਂਕਿ ਵਿਆਹ ਤੋਂ ਬਾਅਦ ਅਸੀਂ ਅੱਗੇ ਆਪਦਾ ਪਰਿਵਾਰ ਵਧਾਉਣਾ ਹੁੰਦਾ ਹੈ। ਇਹ ਪਰਿਵਾਰ ਤਾਂ ਹੀ ਸਹੀ ਤਰੀਕੇ ਨਾਲ ਵਧ ਸਕਦਾ ਹੈ ਜੇਕਰ ਅਸੀਂ ਦੋਨੇ ਸਾਥੀ ਰਿਸ਼ਟ ਪੁਸ਼ਟ ਹੋਣਗੇ। ਤਾਂ ਇਹ ਪਵਿੱਤਰ ਬੰਧਨ 'ਚ ਬੰਧਨ ਤੋਂ ਪਹਿਲਾਂ ਸਾਨੂੰ ਕੁਝ ਟੈਸਟ ਮੈਂ ਦੱਸਣੇ ਚਾਹੁੰਦਾ, ਜੋ ਪੜ੍ਹੇ ਲਿਖੇ ਹੈ ਜਾਂ ਘੱਟ ਵੀ ਪੜ੍ਹੇ ਹੈ, ਤਾਂ ਉਹਨਾਂ ਦੇ ਆਸੇ-ਪਾਸੇ ਜੋ ਰਿਸ਼ਤੇਦਾਰ ਆ, ਉਹ ਇੱਕ ਦੂਜੇ ਦੇ ਟੈਸਟ ਦੀਆਂ ਰਿਪੋਰਟਾਂ ਜਾਂ ਇਕੱਠੇ ਜਾ ਕੇ ਕਿਸੇ ਚੰਗੇ ਡਾਕਟਰ ਜਾਂ ਲੈਬੋਰਟਰੀ ਤੋਂ ਇਹ ਰਿਪੋਰਟਾਂ ਦੀ ਜਾਂਚ ਕਰਵਾ ਕੇ ਇੱਕ ਵਧੀਆ ਪਵਿੱਤਰ ਦੇ ਵਿੱਚ ਬੰਨ੍ਹ ਸਕਦੇ ਆ, ਜੋ ਬੰਧਨ ਹੈ। ਉਹਨਾਂ ਟੈਸਟਾਂ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਸ਼ੂਗਰ, ਫਿਰ ਕਾਲਾ ਪੀਲੀਆ, ਜਿਸ ਨੂੰ ਹੈਪੇਟਾਈਟਸ ਸੀ ਕਹਿੰਦੇ ਆ, ਹੈਪੇਟਾਈਟਸ ਬੀ ਕਹਿੰਦੇ ਆ, ਤੇ HIV, ਤੇ ਛਾਤੀ ਦਾ ਐਕਸਰੇ, ਜੋ ਕਿ ਟੀਬੀ ਦੀ ਬਿਮਾਰੀ ਲਈ ਸਹਾਇਕ ਹੁੰਦਾ ਹੈ। ਤੇ ਨਾਲ ਜੋ ਬਾਹਲਾ ਜ਼ਰੂਰੀ ਟੈਸਟ ਹੈ, ਉਹ ਹੈ ਥਾਲਾਸੀਮੀਆ ਮਾਈਨਰ ਤੇ ਮੇਜਰ, ਕਿਉਂਕਿ ਜੇਕਰ ਥਾਲਾਸੀਮੀਆ ਮਾਈਨਰ ਤੇ ਮੇਜਰ ਦੀ ਬਿਮਾਰੀ ਹੈ ਤਾਂ ਫਿਰ ਉਹਨਾਂ ਦੇ ਆਉਣ ਵਾਲੇ ਬੱਚਿਆਂ ਨੂੰ ਇਹ ਬਿਮਾਰੀ ਹੋਣ ਦੀ ਸੰਭਾਵਨਾ ਅਤੇ ਉਹਨਾਂ ਦੇ ਬੱਚਿਆਂ ਨੂੰ ਹਰ ਮਹੀਨੇ ਖੂਨ ਲਗਾਉਣਾ ਪੈਂਦਾ ਹੈ, ਬਣਾਉਟੀ ਖੂਨ, ਤਾਂ ਉਹ ਸਾਰੀ ਉਮਰ ਹੀ ਨਾ ਇੱਕ ਚੰਗੀ ਕੁਦਰਤੀ ਦਾਤ, ਸਗੋਂ ਸਾਰੀ ਉਮਰ ਦੀ ਟੈਨਸ਼ਨ ਤੇ ਜੀਅ ਦਾ ਜੰਜਾਲ ਬਣ ਜਾਂਦੀ ਹੈ। ਪਰ ਅਸੀਂ ਭਾਰਤੀ, ਖਾਸ ਕਰ ਪੰਜਾਬੀ, ਫਿਰ ਅਸੀਂ ਕਹਿ ਦਿੰਦੇ ਹਾਂ ਵੀ ਇਹ ਜੋ ਸਾਡੇ ਕਰਮਾਂ ਦੀ ਖੇਡ ਹੈ, ਪਰ ਨਹੀਂ, ਕਾਫੀ ਹੱਦ ਤੱਕ ਅਸੀਂ ਜੋ ਅਸੀਂ ਕਿਤੇ ਸਫ਼ਰ 'ਤੇ ਜਾਂਦੇ ਹਾਂ, ਜਿਵੇਂ ਅਸੀਂ ਗੱਡੀ ਦਾ ਤੇਲ, ਪਾਣੀ, ਹਵਾ ਤੇ ਬ੍ਰੇਕਾਂ ਵਗੈਰਾ ਚੈੱਕ ਕਰਦੇ ਹਾਂ, ਉਸੇ ਤਰ੍ਹਾਂ ਅਸੀਂ ਇਹ ਸਾਰੀ ਉਮਰ ਚੱਲਣ ਵਾਲਾ ਜੋ ਸਫ਼ਰ ਹੈ, ਤਾਂ ਉਸ ਦੇ ਲਈ ਕੁਛ ਤਾਂ ਤਿਆਰੀ ਕਰੀਏ। ਐਡਾ ਲੰਮਾ ਸਫ਼ਰ ਜੋ ਅਸੀਂ 50, 60 ਜਾਂ 100 ਸਾਲ ਇਕੱਠੇ ਰਹਿਣਾ ਹੈ, ਤਾਂ ਉਸ ਦੇ ਲਈ ਕੁਛ ਤਾਂ ਤਿਆਰੀ ਕਰੀਏ। ਇਸ ਲਈ ਅੱਜ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ, ਜਿਸ ਬਾਰੇ ਹੁਣ ਆਉਣ ਵਾਲੇ ਸਮੇਂ 'ਚ ਗੱਲ ਹੋਇਆ ਕਰੂਗੀ ਕਿ ਤੁਸੀਂ ਮੁੰਡਾ ਕੁੜੀ ਪਸੰਦ ਹੈ, ਪਰ ਤੁਸੀਂ ਆਪਣੇ ਬੱਚੇ ਦੇ ਤੇ ਅਸੀਂ ਆਪਣੇ ਬੱਚੇ ਦੇ ਟੈਸਟ ਕਰਵਾ ਕੇ ਤੁਸੀਂ ਸਾਨੂੰ ਦਿਓ, ਫਿਰ ਅਸੀਂ ਇਹ ਰਿਸ਼ਤਾ ਪੱਕਾ ਕਰਾਂਗੇ। ਸੋ ਅੱਜ ਮੇਰੀ ਸਭ ਨੂੰ ਫਿਰ ਬੇਨਤੀ ਹੈ, ਜਿਨ੍ਹਾਂ ਦੇ ਬੱਚੇ ਭੈਣ ਭਰਾ ਵਿਆਹੁਣ ਯੋਗ ਹਨ, ਤੇ ਕਿਰਪਾ ਕਰਕੇ ਇਸ ਮੁੱਦੇ ਤੇ ਅੱਜ ਜ਼ਰੂਰ ਸੋਚਿਓ ਕਿ ਇਹ ਮੁੱਦਾ ਜ਼ਰੂਰੀ ਹੈ, ਵਿਚਾਰਿਆ ਜਾਣ ਵਾਲਾ ਹੈ। ਆਬਾਦੀ ਇੰਨੀ ਵੱਧ ਰਹੀ ਹੈ, ਸਰੀਰਕ ਪੱਖੋਂ ਵੀ ਬਹੁਤ ਜ਼ਿਆਦਾ ਕੰਪੀਟੀਸ਼ਨ ਦਾ ਯੁੱਗ ਆ ਗਿਆ ਹੈ, ਜਿਵੇਂ ਜਿਵੇਂ ਬਿਊਟੀ ਕੰਟੈਸਟ, ਇੰਟੈਲੀਜੈਂਸੀ ਕੰਟੈਸਟ, ਹੋਰ ਵੀ ਸਰੀਰਕ ਫਿਜ਼ੀਕਲੀ ਜੋ ਕੰਟੈਸਟ ਹੈ, ਉਹਨਾਂ ਥਾਣੀ ਮਨੁੱਖ ਨੂੰ ਲੰਘਣਾ ਪੈਂਦਾ ਹੈ। ਤਾਂ ਇਸ ਦੇ ਲਈ ਮੈਂ ਸੋਚਦਾ ਇਸ ਟੈਸਟਾਂ ਬਾਰੇ ਵੀ ਗੱਲ ਕੀਤੀ ਜਾਣੀ ਜ਼ਰੂਰੀ ਹੈ। ਜੋ ਚਾਰ ਪੰਜ ਟੈਸਟ ਤੁਹਾਨੂੰ ਜ਼ਰੂਰੀ ਦੱਸੇ ਹਨ, sugar, hepatitis C, hepatitis B, VDRL, HIV, blood pressure, thalassemia minor, major ਤੇ ਇੱਕ ਸੀਮਨ ਦੀ ਤੇ ਹੋਰ ਕਈ ਰਿਪੋਰਟਾਂ ਜੋ ਦੋਵਾਂ ਸੰਬੰਧੀਆਂ ਮੇਲ ਐਂਡ ਫੀਮੇਲ ਦੀਆਂ ਜ਼ਰੂਰੀ ਕ੍ਰਾਸ ਕੀਤੀਆਂ ਜਾਣ, ਤਾਂ ਜੋ ਫਿਰ ਕਿਸੇ ਲੰਮੀ ਬਿਮਾਰੀ ਤੇ ਆਪਾਂ ਕਹਿ ਦਈਏ ਵੀ ਆਪਣੇ ਤੇ ਮਾੜੇ ਕਰਮਾਂ ਦਾ ਫਲ ਹੈ, ਉਸ ਗੱਲ ਤੋਂ ਬਚਿਆ ਜਾਵੇ। ਤਾਂ ਅੱਜ ਅਸੀਂ ਇਸ ਬਾਰੇ ਗੱਲ ਕੀਤੀ ਹੈ, ਤੁਹਾਨੂੰ ਕਿਵੇਂ ਲੱਗਿਆ ਹੈ? ਇਹ ਮੁੱਦਾ ਵਿਚਾਰਯੋਗ ਹੈ, ਤਾਂ ਕਿਰਪਾ ਕਰਕੇ ਤੁਸੀਂ ਜ਼ਰੂਰ ਕਮੈਂਟ 'ਚ ਵੀ ਦੱਸ ਸਕਦੇ ਹੋ ਤੇ ਆਪਦੇ ਬਣਨ ਵਾਲੇ ਜੀਵਨ ਸਾਥੀ ਦੇ ਨਾਲ ਵੀ ਇਹ ਗੱਲ ਖੁੱਲ੍ਹ ਕੇ ਕਰ ਸਕਦੇ ਹੋ ਵੀ ਇਹ ਟੈਸਟ ਕਰਾਉਣੇ ਜ਼ਰੂਰੀ ਹੈ। ਫਿਰ ਆਪਾਂ ਇਸ ਪਵਿੱਤਰ ਰਿਸ਼ਤੇ ਨੂੰ ਹਾਂ ਕਵਾਂਗੇ। ਤਾਂ ਇੱਕ ਵਾਰੀ ਫਿਰ ਤੁਹਾਡਾ ਵੀਰ ਸ੍ਰੀ ਮੁਕਤਸਰ ਸਾਹਿਬ ਤੋਂ ਹੈਰੀ ਹਰਭਗਵਾਨ ਆਪਦੇ ਲਈ ਇਹ ਨਵਾਂ ਜੋ ਕੰਸੈਪਟ, ਨਵਾਂ ਮੁੱਦਾ, ਇੱਕ ਦੂਜੇ ਨਾਲ ਵਿਚਾਰਨਯੋਗ ਗੱਲ ਲੈ ਕੇ ਆਇਆ ਹੈ। ਉਮੀਦ ਹੈ ਵੀ ਤੁਹਾਨੂੰ ਪਸੰਦ ਆਇਆ ਹੋਊਗਾ। ਤਾਂ ਤੁਸੀਂ ਜ਼ਰੂਰ ਮੇਰੇ ਚੈਨਲ ਨੂੰ subscribe, like, share, comment. Channel ਦਾ ਨਾਮ ਹੈ SUNRISE Way for good health, sunrise ਚੰਗੀ ਸਿਹਤ ਦਾ ਰਸਤਾ। ਕਿਉਂਕਿ ਇਹ ਮੇਰੇ ਮੁਤਾਬਕ ਜੋ ਮੈਂ ਸੋਚਿਆ ਹੈ ਆਪਣੀ ਉਮਰ ਦੇ ਮੁਤਾਬਕ, ਤਾਂ ਇਹ ਮੁੱਦਾ ਆਉਣ ਵਾਲੇ ਸਮੇਂ 'ਚ ਬਹੁਤ ਹੀ ਵਿਚਾਰਨਯੋਗ ਹੈ। ਤੇ ਉਮੀਦ ਹੈ ਤੁਸੀਂ ਮੇਰੀ ਇਸ ਛੋਟੀ ਜਿਹੀ ਵੀਡੀਓ ਨੂੰ ਲਾਈਕ ਕਰੋਗੇ। ਧੰਨਵਾਦ।